ਗਣਤੰਤਰ ਦਿਵਸ ਮੌਕੇ ਲਾਲ ਕਿਲੇ ਤੇ ਹਿੰਸਾ ਦੇ ਮਾਮਲੇ 'ਚ ਇੱਕ ਲੱਖ ਰੁਪਏ ਦੇ ਇਨਾਮੀ ਮੁਲਜ਼ਮ lakha sidhana ਨੇ ਪੁਲਿਸ ਨੂੰ ਖੁੱਲ੍ਹੀ ਚੁਣੌਤੀ ਦਿੱਤੀ ਹੈ। lakha sidhana ਨੇ ਤੇਈ ਫਰਵਰੀ ਨੂੰ ਬਠਿੰਡਾ ਦੇ ਪਿੰਡ ਮਹਿਰਾਜ 'ਚ ਨੌਜਵਾਨਾਂ ਦਾ ਵੱਡਾ ਇਕੱਠ ਕਰਨ ਦਾ ਐਲਾਨ ਕੀਤਾ ਹੈ। lakha sidhana ਨੇ ਪਿਛਲੀ ਰਾਤ ਫੇਸਬੁੱਕ ਤੇ ਇੱਕ ਵੀਡੀਓ ਅਪਲੋਡ ਕੀਤੀ ਹੈ। ਇਹ ਵੀਡੀਓ ਕਿਸੇ ਟੈਂਟ 'ਚ ਸ਼ੂਟ ਕੀਤਾ ਗਿਆ ਹੈ। lakha sidhana ਨੇ ਖੇਤੀ ਕਾਨੂੰਨਾਂ ਖਿਲਾਫ ਚੱਲ ਰਹੇ ਅੰਦੋਲਨ ਨੂੰ ਇਕਮੁੱਠ ਹੋ ਕੇ ਲੜਨ ਦਾ ਸੱਦਾ ਦਿੱਤਾ ਹੈ।
ਸੋ ਆਓ ਤੇਈ ਤਰੀਕ ਨੂੰ ਮੇਰਾ ਵੀਰ ਵੱਡੀ ਗਿਣਤੀ 'ਚ ਹੁਣ ਮੈਂ ਦੇਖੂੰਗਾ, ਇਹ ਨਾ ਹੋਵੇ ਜਿਵੇਂ ਤੁਸੀਂ ਕਹਿੰਦਾ ਬਾਈ ਫੱਟੇ ਚੱਕ ਦਿਆਂਗੇ ਤੁਹਾਡੇ ਨਾਲ ਆ, ਉਹ ਹੁਣ ਫੇਸਬੁੱਕਾਂ ਦੇ ਨੇ ਆਪਾਂ ਫੱਟੇ ਚੱਕਣੇ, ਗਰਾਊਂਡ ਤੇ ਦੇਖਣਾ ਕਿ ਤੇਈ ਤਰੀਕ ਨੂੰ ਕਿੱਡੀ ਵੱਡੀ ਜਿਹੜੀ ਸਾਡੀ ਗਿਣਤੀ ਹੈ, ਲੱਖਾਂ ਦੀ ਗਿਣਤੀ ਹੋਣੀ ਚਾਹੀਦੀ ਹੈ। ਉਹਦੇ ਕੋਈ ਵੀ ਇਨਸਾਨ, ਕੋਈ ਵੀ ਨੌਜਵਾਨ ਘਰੇ ਨਾ ਰਹਿ ਜੇ। ਆਓ ਮੇਰਾ ਵੀਰ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਤੇਈ ਤਰੀਕ ਨੂੰ ਮਹਿਰਾਜ ਪਿੰਡ, ਜਿਹੜਾ ਜ਼ਿਲ੍ਹੇ ਬਠਿੰਡੇ ਦਾ ਪਿੰਡ ਹੈ, ਬਰਨਾਲੇ ਤੋਂ ਵੀ ਤੀਹ ਕਿਲੋਮੀਟਰ ਦੂਰ ਹੈ, ਬਠਿੰਡੇ ਤੋਂ ਵੀ ਤੀਹ ਕਿਲੋਮੀਟਰ ਦੂਰ ਹੈ, ਰਾਮਪੁਰਾ ਰਾਮਪੁਰਾ ਪੈਂਦਾ ਵਿਚਾਲੇ ਵੱਡੇ ਹਾਈਵੇ ਦੇ ਉੱਤੇ, ਜਿਹੜਾ ਜਾਂਦਾ ਬਠਿੰਡੇ ਤੋਂ ਆਪਣਾ ਜੀਰਕਪੁਰ ਪਟਿਆਲੇ ਵਾਲਾ ਹਾਈਵੇ, ਉਹਦੇ ਉੱਤੇ ਰਾਮਪੁਰਾ ਸ਼ਹਿਰ ਪੈ ਜਾਂਦਾ। ਉਹ ਸ਼ਹਿਰ ਤੋਂ ਸੱਤ ਕਿਲੋਮੀਟਰ ਦੂਰ ਮਹਿਰਾਜ ਪਿੰਡ ਹੈ, ਉਹਦੀ ਦਾਣਾ ਮੰਡੀ ਹੈ ਉਸੇ ਸੜਕ ਦੇ ਉੱਤੇ, ਉੱਥੇ ਵੱਡਾ ਇਕੱਠ ਰੱਖਿਆ ਗਿਆ। ਆਓ ਮੇਰਾ ਵੀਰ ਆਪਾਂ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਕਰਗੇ ਤਾਂ ਕਿ ਪਤਾ ਲੱਗੇ ਕਿ ਅਸੀਂ ਸਾਡੇ ਕਿਸਾਨ ਅੰਦੋਲਨ ਦੇ ਨਾਲ ਆ।
ਛੱਬੀ ਜਨਵਰੀ ਦੇ ਟਰੈਕਟਰ ਮਾਰਚ ਦੇ ਐਲਾਨ ਤੋਂ ਬਾਅਦ ਪੱਚੀ ਜਨਵਰੀ ਦੀ ਰਾਤ ਨੂੰ lakha sidhana ਤੇ ਦੀਪ ਸਿੱਧੂ ਸਿੰਘੂ ਬਾਰਡਰ ਦੀ ਮੁੱਖ ਸਟੇਜ ਉੱਤੇ ਪਹੁੰਚੇ ਸਨ। ਦੀਪ ਸਿੱਧੂ ਅਤੇ lakha sidhana ਨੇ ਸਿੰਘੂ ਬਾਰਡਰ ਦੀ ਮੁੱਖ ਸਟੇਜ ਤੋਂ ਕੁਝ ਇਸ ਤਰ੍ਹਾਂ ਦੀ ਤਕਰੀਰ ਕੀਤੀ ਸੀ।
ਤੁਸੀਂ ਮੈਨੂੰ ਪਤਾ ਹੈ ਕਿ ਮਨ ਦੇ ਅੰਦਰ ਕੀ ਚੱਲ ਰਿਹਾ, ਰਿੰਗ ਰੋਡ ਦੀ ਗੱਲ ਚੱਲ ਰਹੀ ਆ ਕਿ ਜਿਹੜੇ ਪਿੱਛੋਂ ਮੈਂ ਦੇਖਦਾ ਆਇਆ ਉਧਰਲੀ ਸਟੇਜ ਤੇ ਵੀ ਰੌਲਾ ਪਿਆ ਹੋਇਆ ਸੀ, ਉਧਰ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਸਾਡੇ ਲੋਕ ਨੇ, ਨੌਜਵਾਨ ਨੇ, ਉਹ ਇਕੱਠੇ ਹੋਏ ਖੜੇ ਆ ਕਿ ਯਾਰ ਆਪਾਂ ਜਿਹੜਾ ਰਿੰਗ ਰੋਡ ਦੇ ਉੱਤੇ ਜਾਣਾ। ਤੁਹਾਨੂੰ ਮੈਂ ਇੱਕ ਹੁਣ ਬੇਨਤੀ ਕਰਦਾ ਮੇਰਾ ਵੀਰ ਸਾਰਿਆਂ ਨੂੰ ਧਿਆਨ ਦੇ ਨਾਲ, ਇਹ ਉਧਰਲੇ ਆਪਣੇ ਮੁਰੇ ਖੜੇ ਆ ਜਿਹੜੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵਾਲੇ ਆ, ਉਹਨਾਂ ਨੇ ਜਾਣਾ ਰਿੰਗ ਰੋਡ। ਯਾਰ ਇੱਕ ਮਿੰਟ, ਇੱਕ ਮਿੰਟ ਗੱਲ ਸੁਣ ਲਓ ਮੇਰੀ। ਉਹਨਾਂ ਨੇ ਜਾਣਾ, ਉਹਨਾਂ ਨੇ ਜਾਣਾ ਰਿੰਗ ਰੋਡ ਤੇ, ਆਪਣੇ ਟਰੈਕਟਰ ਵੀ ਫਿਰ ਮਗਰ ਹੀ ਜਾਣਗੇ ਯਾਰ।
ਸੋ ਸੰਘਰਸ਼ਾਂ ਦੇ ਵਹਿਣ ਕੋਈ ਡਿਸਾਈਡ ਨਹੀਂ ਕਰਦਾ ਹੁੰਦਾ, ਔਰ ਇਸ ਸੰਘਰਸ਼ ਦਾ ਅੱਜ ਤੱਕ ਵਹਿਣ ਕਿਸੇ ਨੇ ਡਿਸਾਈਡ ਨਹੀਂ ਕੀਤਾ।
ਮੁੱਖ ਮੁਲਜ਼ਮ ਮੰਨੇ ਜਾ ਰਹੇ ਦੀਪ ਸਿੱਧੂ ਨੂੰ ਪਹਿਲਾਂ ਹੀ ਪੁਲਿਸ ਗ੍ਰਿਫਤਾਰ ਕਰ ਚੁੱਕੀ ਹੈ, ਪਰ ਹਾਲੇ ਤੱਕ lakha sidhana police ਦੇ ਹੱਥ ਨਹੀਂ ਲੱਗਿਆ। ਦਿੱਲੀ ਪੁਲਿਸ ਨੇ lakha sidhana ਉੱਤੇ ਇੱਕ ਲੱਖ ਰੁਪਏ ਦਾ ਇਨਾਮ ਵੀ ਐਲਾਨਿਆ ਹੋਇਆ ਹੈ। ਇਸ ਸਭ ਦੇ ਬਾਵਜੂਦ ਮੁਲਜ਼ਮ ਸੋਸ਼ਲ ਮੀਡੀਆ ਉੱਤੇ ਲਗਾਤਾਰ ਐਕਟਿਵ ਹੈ।